ਨੂੰਹ ਨੇ ਚਾੜ੍ਹਿਆ ਸੱਸ ਦਾ ਕੁਟਾਪਾ, ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ, ਸੱਸ ਨੇ ਲਗਾਏ ਵੱਡੇ ਦੋਸ਼। ਅਬੋਹਰ 'ਚ ਪਰਿਵਾਰਿਕ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ 'ਚ ਜਿੱਥੇ ਬੇਟਾ ਤੇ ਨੂੰਹ ਮਾਂ ਤੇ ਕੁੱਟਮਾਰ ਦੇ ਦੋਸ਼ ਲਾ ਰਹੇ ਨੇ, ਉੱਥੇ ਹੀ ਮਾਂ ਪੁੱਤਰ ਤੇ ਨੂੰਹ ਤੇ ਕੁੱਟਮਾਰ ਦੇ ਦੋਸ਼ ਲਾ ਰਹੀ ਹੈ। ਮਾਂ ਨੂੰ ਹਸਪਤਾਲ 'ਚ ਦਾਖਲ ਕਰਵਾ ਕੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਨੂੰਹ ਤੇ ਪੁੱਤਰ ਮਾਂ ਤੇ ਕਾਰਵਾਈ ਦੀ ਮੰਗ ਕਰ ਰਹੇ ਨੇ। ਹਾਲਾਂਕਿ ਮਾਮਲਾ ਜਾਂਚ ਦਾ ਵਿਸ਼ਾ ਹੈ, ਪਰ ਇਸ ਸਭ ਦੇ ਵਿਚਕਾਰ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋ ਰਿਹਾ ਹੈ, ਜਿਸ 'ਚ ਸੱਸ ਤੇ ਨੂੰਹ ਇੱਕ ਦੂਜੇ ਨਾਲ ਲੜਦੇ ਨਜ਼ਰ ਆ ਰਹੇ ਨੇ।
ਕੁੜਮਣੀ ਨੇ ਵੀ ਕੁੱਟਿਆ, ਦੋਹਾਂ ਪੁੱਤਰਾਂ ਨੇ ਵੀ, ਨੂੰਹ ਨੇ ਵੀ। ਕੈਫੇ ਤੇ ਹੁਣ ਖੋਲ੍ਹਿਆ ਇਹਨਾਂ ਇੱਥੇ ਪਰ ਨਹਿਰੂ ਪਾਰਕ ਕੋਲ, ਆਪਣੇ ਉੱਧਰ ਨਹਿਰੂ ਪਾਰਕ ਦੇ ਬੇਬੇ ਦੀ ਬੇਕਰੀ ਦੇ ਨਾਲ। ਪੰਜ ਵਾਰ ਜਮਾਂ ਨੀ ਸੁਣਵਾਈ ਕੀਤੀ, ਬਿਆਨ ਲੈ ਜਾਂਦੇ ਨੇ, ਮੁੜ ਕੇ ਉਹਦੇ ਕੋਲੋਂ ਪੈਸੇ ਖਾ ਲੈਂਦੇ ਨੇ।
ਮੰਗਲ ਸਿੰਘ ਵੱਡਾ ਬੇਟਾ ਜੀ ਇਹਨਾਂ ਦਾ। ਮਸਲਾ ਇਹ ਹੈ ਵੀਰੇ, ਸ਼ੁਰੂ ਤੋਂ ਸਾਡੀਆਂ ਮਾਸੀਆਂ ਸਾਡੇ ਘਰ 'ਚ ਦਖਲ ਦਿੰਦੀਆਂ, ਸਾਡਾ ਘਰ ਖਾਂਦੀਆਂ ਜੀ। ਇਹ ਹੀ ਚਾਹੁੰਦੀਆਂ ਵੀ ਆ ਜਿਵੇਂ ਮੇਰੇ ਪਹਿਲਾਂ ਦੋ ਤਲਾਕ ਹੋਏ, ਤੀਜਾ ਤਲਾਕ ਵੀ ਹੋ ਜਾਏ ਤੇ ਸਾਰੀ ਪ੍ਰਾਪਰਟੀ ਉਹ ਹੜਪ ਕਰ ਲੈਣੀ। ਬਸ ਇਹ ਮਸਲਾ ਹੈ, ਸਾਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਕੱਲ੍ਹ ਇਹ ਗੱਲ ਹੋਈ ਹੈ, ਮੈਂ ਅਸੀਂ ਘਰ ਨਹੀਂ ਸੀਗੇ, ਮੈਂ ਘਰ ਰੋਟੀ ਖਾਣ ਆਇਆ ਜੀ ਤੇ ਉੱਤੇ ਆ ਕੇ ਮਾਤਾ ਤੇ ਮੇਰੀ ਵਾਈਫ ਦੇ ਗਲ ਪੈ ਗਈ, ਮੇਰੀ ਵਾਈਫ ਨੂੰ ਕੁੱਟਿਆ ਜੀ ਇਹਨਾਂ ਨੇ। ਪੁਲਿਸ ਤੋਂ ਹੀ ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਮੇਰੀਆਂ ਦੋਨੋਂ ਮਾਸੀਆਂ, ਉਹਨਾਂ ਦੇ ਪਰਿਵਾਰ ਸਾਰਾ ਤੇ ਮੇਰੀ ਮਾਤਾ ਤੇ ਕਾਰਵਾਈ ਹੋਵੇ ਜੀ, ਉਹਨਾਂ ਨੂੰ ਅੰਦਰ ਕਰੋ ਜੀ। ਇਹਦੇ ਨਾਲ ਧੱਕਾ ਮੁੱਕੀ ਨਹੀਂ ਹੋਈ, ਉਹਨਾਂ ਦੇ ਗਲ ਪਏ ਜੀ। ਲੇਡੀ ਪੁਲਿਸ ਆਈ ਸੀ, ਸਟਾਫ ਆਈ ਹੈ, ਉਹਨਾਂ ਨੂੰ ਵੀ ਅੱਗੋਂ ਗਲਤ ਲੈਂਗੁਏਜ ਵਰਤੀ ਇਹਨਾਂ ਨੇ।
ਮੈਨੂੰ ਪਤਾ ਨਹੀਂ ਸਰ, ਬਸ ਆ ਕੇ ਮੈਂ ਆਈ ਆ, ਮੈਂ ਗੇਟ ਦਰਵਾਜ਼ਾ ਖੋਲ੍ਹਿਆ, ਖੜਕਾਈ ਗਈ ਤਿੰਨ ਚਾਰ ਵਾਰੀ, ਮੈਂ ਖੋਲ੍ਹ ਦਿੱਤਾ ਸਰ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਆ ਕੇ ਸਰ ਮੈਨੂੰ ਕਹਿੰਦੀ ਵੀ ਨਿਕਲ ਇੱਥੋਂ ਦੀ, ਬਹੁਤ ਗੰਦੀ ਲੈਂਗੁਏਜ ਬੋਲੀ, ਮੈਂ ਦੱਸ ਨਹੀਂ ਸਕਦੀ ਇਹਦੇ ਵਿੱਚ। ਤੇ ਮੈਨੂੰ ਆ ਕੇ ਗੁੱਤੋਂ ਫੜ ਲਿਆ ਤੇ ਮੇਰੇ ਗਲੋਂ ਚੈਨ ਲਾਹ ਲਈ। ਕੋਈ ਗੱਲ ਨਹੀਂ ਹੋਈ, ਕੋਈ ਕਾਰਨ ਨਹੀਂ ਹੋਇਆ, ਕੁਝ ਨਹੀਂ ਹੋਇਆ ਸਰ। ਆ ਕੇ ਮੈਨੂੰ ਕੁੱਟਿਆ ਬਹੁਤ ਜ਼ਿਆਦਾ। ਮੇਰੇ ਆ ਦੇਖੋ ਸਰ ਕਿੱਦਾਂ ਜ਼ਖਮ ਹੋਏ ਪਏ ਨੇ, ਮੇਰੇ ਬਾਲ ਜੜੋਂ ਪੱਟੇ ਹੋਏ ਵਿੱਚ ਪਏ ਨੇ, ਮੈਂ ਤੁਹਾਨੂੰ ਦਿਖਾ ਦਿੰਦੀ, ਮੇਰੇ ਬਾਲ ਜੜੋਂ ਹੀ ਲਾਤੇ ਸਰ। ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰੀ ਮੰਮਾ ਛੁਡਾਉਣ ਨਹੀਂ ਛੱਡੀ, ਮੇਰੀ ਮੰਮਾ ਨੇ ਵੀਡੀਓ ਬਣਾ ਲਈ ਕਿ ਕੋਈ ਕਵੇ ਨਾ ਕਿ ਝੂਠ ਬੋਲਦੀ ਪਈ ਹੈ ਸਰ। ਸਰ ਮਸਲਾ ਇਹ ਹੈ ਕਿ ਜਿੱਦਾਂ ਦੋ ਵਾਈਫ ਇੱਦਾਂ ਹੀ ਗਈਆਂ, ਉਹਨੂੰ ਵੀ ਇੱਦਾਂ ਹੀ ਕੁੱਟਦੀ ਸੀ ਤੇ ਇੱਕ ਤੀਜੀ ਵੀ ਚਲੀ ਜਾਵੇ ਸਰ। ਮੈਂ ਤੀਸਰੀ ਵਾਈਫ ਹੈ ਇਹਨਾਂ ਦੀ ਸਰ। ਉਹ ਇਹ ਚਾਹੁੰਦੀ ਹੈ ਕਿ ਇਹ ਵੀ ਜਾਵੇ ਤੇ ਜਿਹੜੀ ਇਹ ਪ੍ਰਾਪਰਟੀ ਆ ਉਹ ਆਪਣੀ ਭੈਣਾਂ ਨੂੰ ਖਵਾਉਣਾ ਚਾਹੁੰਦੀ ਹੈ।
Subscribe to One India channel and never miss an update.